ਸ਼੍ਰੀ ਅਕਾਲ ਮਿੱਤਰੋ, ਮੈਂ Jandu bajewala, ਅੱਜ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਪਹਿਲਾਂ ਤਾਂ ਤੁਹਾਨੂੰ ਦੱਸਦਾ ਵੀ ਆਪਾਂ ਬਹੁਤ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ, ਕਿਉਂਕਿ ਥੋੜ੍ਹਾ ਜਿਹਾ ਜ਼ਿਆਦਾ ਬਿਜ਼ੀ ਚੱਲ ਰਹੇ ਸੀਗੇ ਤੇ ਕਿਉਂਕਿ ਆਪਾਂ ਖੇਤ ਦਾ ਵੀ ਕਰਦੇ ਹਾਂ ਕੰਮ। ਤੇ ਬਾਕੀ ਜੋ ਅੱਜ ਦਾ ਟੌਪਿਕ ਹੈ, ਆਪਾਂ ਜੋ ਨਵੇਂ ਮਕਾਨ ਬਣਾਉਣੇ ਆ, ਕੋਠੀ ਜਾਂ ਬਰਾਂਡੇ ਪਾਉਣੇ ਆ ਆਪਾਂ, ਉਹਦੇ ਵਿੱਚ ਆਪਾਂ ਵਰਤੋਂ ਕਰਦੇ ਹਾਂ ਚੁਗਾਠਾਂ ਦੀ, ਚੁਗਾਠਾਂ ਵਿੰਡੋ। ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਜੋ ਅੱਜ ਦਾ ਆਪਣਾ ਟੌਪਿਕ ਹੈ, ਇਹ ਚੁਗਾਠਾਂ ਬਾਰੇ ਹੈ। ਇਹਦੇ ਬਾਰੇ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ, ਕਿੰਨੇ ਗੇਜ ਦੀ 'ਚ ਕਿੰਨਾ ਵਜਨ ਹੁੰਦਾ, ਫੁੱਟ ਦੇ ਵਿੱਚ ਕਿੰਨਾ ਵਜਨ ਹੁੰਦਾ ਤੇ ਕਿੰਨੇ ਗੇਜ ਦੀ ਆਪਾਂ ਨੂੰ ਚਾਦਰ ਲਾਉਣੀ ਚਾਹੀਦੀ ਹੈ ਤੇ ਕਿੰਨੇ ਗੇਜ ਦੀ ਜੋ ਅੱਜ ਟ੍ਰੈਂਡਿੰਗ 'ਚ ਚੱਲ ਰਹੀ ਹੈ, ਉਹ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਕੋਲ ਸਟਾਕ ਪਿਆ ਜਿਹੜਾ ਆਪਾਂ ਵਿੰਡੋ ਵੀ ਤੇ ਚੁਗਾਠਾਂ ਤਿਆਰ ਕਰ ਰਹੇ ਹਾਂ ਤੇ ਬਾਕੀ ਜਿਹੜੀ ਪਾਈਪ ਪਾਈ ਹੈ, ਸਾਰੀ A to Z ਤੁਹਾਨੂੰ ਡਿਟੇਲ ਦੇਵਾਂਗੇ। ਤੇ ਉਹਦੇ ਬਾਰੇ ਜਿਹੜੀ ਟਾਟਾ ਦੀ ਚਾਦਰ ਹੈ, ਕਾਮਧੇਨੂ ਦੀ ਹੈ ਤੇ ਆਮ ਆ ਗਈ ਆਪਣੀ, ਨਾਰਮਲ ਸਾਈਜ਼ ਆ ਗਿਆ, ਸਾਰੀ ਡਿਟੇਲ ਦੇਵਾਂਗੇ। ਤੇ ਬਾਕੀ ਤੁਹਾਨੂੰ ਦਿਖਾਉਣੇ ਜਿਹੜੀ ਚੁਗਾਠ ਆਪਣੀ ਤਿਆਰ ਕਰੀਆਂ ਪਈਆਂ ਨੇ, ਚੁਗਾਠਾਂ ਵਿੰਡੋਆਂ, ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ। ਹਾਂਜੀ ਮਿੱਤਰੋ, ਕਰੋ ਚੈੱਕ ਚੁਗਾਠਾਂ ਆਪਣੀਆਂ, ਕੋਠੀ ਦਾ ਪੂਰਾ ਸਟਾਕ ਹੈ ਜਿਹੜਾ ਆਪਣੇ ਕੋਲ ਰੈਡੀ ਹੈ, ਤਿਆਰ ਕਰ ਰੱਖਿਆ ਆਪਾਂ ਤੇ ਸਾਈ ਤੇ ਸਾਰੀਆਂ ਤਿਆਰ ਕਰੀਆਂ ਹੋਈਆਂ ਨੇ। ਤੇ ਇਹ ਮਿੱਤਰੋ ਟਾਟਾ ਦੀ ਚਾਦਰ ਹੈ, ਇਹ ਟਾਟਾ ਦੀ। ਬਾਕੀ ਤੁਹਾਨੂੰ ਮੋਹਰ ਦਿਖਾ ਦਿੰਦਾ, ਟਾਟਾ ਦੀ ਚਾਦਰ ਹੈ ਸਾਰੀ ਇਹ। ਤੇ ਬਾਕੀ ਆਪਾਂ ਆਹ ਤੁਸੀਂ ਚੈੱਕ ਕਰ ਲਓ, ਟਾਟਾ ਦਾ ਜਿਹੜਾ ਆਪਣੇ ਕੋਲ ਸਟਾਕ ਹੈ। ਤੇ ਇਹਦੇ ਵਿੱਚ ਜੇ ਆਪਾਂ ਮੰਨ ਕੇ ਚੱਲੋ 18 ਗੇਜ ਦੀ ਚਾਦਰ ਲਾਉਣੀ ਆ, 120 ਨੰਬਰ, 18 ਗੇਜ ਦੀ ਚਾਦਰ ਦੇ ਵਿੱਚ 700 ਗ੍ਰਾਮ ਵਜਨ ਹੁੰਦਾ ਫੁੱਟ ਦੇ ਵਿੱਚ। ਤੇ ਤੁਸੀਂ ਮੈਕਸੀਮਮ ਲਾ ਲਓ ਵੀ ਇਹ ਆਪਣੀ ਜੇ 7.5 ਫੁੱਟ ਉੱਚੀ ਤੇ 4 ਫੁੱਟ ਚੌੜੀ ਚੁਗਾਠ ਹੈ, ਤਾਂ ਇਹਦੇ ਵਿੱਚ 13 ਤੋਂ 14 ਕਿਲੋ ਦੇ ਵਿੱਚ ਵਿੱਚ ਵਜਨ ਹੋ ਜਾਊਗਾ। ਤੇ ਜੇ ਆਪਾਂ ਲਾਉਣੇ ਆ 16 ਗੇਜ ਦੀ, 16 ਗੇਜ ਦੀ ਜਿਹੜੀ ਹੈਵੀ ਹੁੰਦੀ ਹੈ, 18 ਗੇਜ ਦੀ ਨਾਰਮਲ ਸਾਈਜ਼ ਆ ਗਿਆ ਜਿਹੜਾ ਆਮ ਆਪਣਾ ਚੱਲ ਰਿਹਾ ਟ੍ਰੈਂਡਿੰਗ 'ਚ। ਤੇ 16 ਗੇਜ ਦੀ ਚਾਦਰ 'ਚ ਜਿਹੜਾ ਵਜਨ ਹੁੰਦਾ ਉਹ 800 ਤੋਂ ਲੈ ਕੇ 850 ਤੋਂ 900 ਗ੍ਰਾਮ ਫੁੱਟ ਦੇ ਵਿੱਚ। ਉਹਦੇ ਵਿੱਚ ਵਜਨ ਜ਼ਿਆਦਾ ਹੁੰਦਾ ਕਿਉਂਕਿ ਥੋੜ੍ਹੀ ਜਿਹੀ ਉਹ ਮੋਟਾਈ 'ਚ ਹੁੰਦੀ ਹੈ, ਹੈਵੀ 'ਚ ਹੁੰਦਾ ਵਜਨ। ਤੇ ਬਾਕੀ ਇਹ ਆਪਣੀ 13 ਤੋਂ 14 ਕਿਲੋ ਦੇ ਵਿੱਚ ਵਜਨ ਹੋ ਜਾਂਦਾ ਤੇ ਉਹਦਾ 15 ਤੋਂ 16 ਕਿਲੋ ਦੇ ਵਿੱਚ ਵਿੱਚ ਵਜਨ ਹੈ ਜਿਹੜਾ ਹੋ ਜਾਂਦਾ 16 ਗੇਜ ਦੀ 'ਚ। ਤੇ ਟਾਟਾ ਦੀ ਚਾਦਰ ਲੈਂਦੇ ਹੋ ਜਾਂ ਕਾਮਧੇਨੂ ਦੀ, ਇਹਦੇ ਵਿੱਚ ਵੀ ਇਹ ਗੱਲ ਨਹੀਂ ਹੈਗੀ ਵੀ ਤੁਸੀਂ ਇੱਕ ਮੋਟੀ ਚਾਦਰ ਹੀ ਲਾਉਣੀ ਹੈ, 16 ਗੇਜ ਦੀ ਲਾਉਣੀ ਹੈ। ਇਹਦੇ ਵਿੱਚ 18 ਗੇਜ ਦੀ 'ਚ ਵੀ ਮਿਲ ਜਾਂਦੀ ਹੈ, 120 ਨੰਬਰ 'ਚ, 120 ਨੰਬਰ 'ਚ ਵੀ ਮਿਲ ਜੂ ਤੁਹਾਨੂੰ। ਉਹਦੇ ਵਿੱਚ ਵੀ ਜੇ ਤੁਸੀਂ ਓਰੀਜਨਲ ਮਾਲ ਲਾਉਂਦੇ ਹੋ, ਮੰਨ ਕੇ ਚੱਲੋ ਟਾਟਾ ਦਾ ਲਾਉਂਦੇ ਹੋ, ਕਾਮਧੇਨੂ ਦਾ ਲਾਉਂਦੇ ਹੋ, ਤਾਂ ਉਹਦੇ ਵਿੱਚ ਵੀ ਤੁਹਾਨੂੰ 700 ਗ੍ਰਾਮ ਵਜਨ ਹੀ ਮਿਲੂਗਾ ਫੁੱਟ ਦੇ ਵਿੱਚ, ਜੇ ਤੁਸੀਂ 18 ਗੇਜ ਦੀ ਲਾਉਣੀ ਹੈ। ਜੇ 16 ਗੇਜ ਦੀ ਲਾਉਣੀ ਹੈ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਵਜਨ 900 ਗ੍ਰਾਮ ਫੁੱਟ ਦੇ ਵਿੱਚ ਮਿਲੂਗਾ। ਤੇ ਵਿੰਡੋ ਆ ਜਿਹੜੀ ਆਪਣਾ ਆਮ ਜਿਹੜਾ ਸਾਈਜ਼ ਚੱਲਦਾ, ਇਹ 5-4 ਦੀ ਵਿੰਡੋ ਹੈ, 5 ਫੁੱਟ ਉੱਚੀ ਹੈ ਇਹ ਤੇ 4 ਫੁੱਟ ਇਹਦੀ ਚੌੜਾਈ ਹੈ। ਤੇ ਇਹਦੇ ਵਿੱਚ ਆਪਾਂ ਜੋ ਪਾਈਪ ਪਾਈ ਹੈ, ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗਦਾਰ ਪਾਈਪ ਆ ਜਿਹੜੀ ਆ ਹੁਣ ਟ੍ਰੈਂਡਿੰਗ 'ਚ ਆਮ ਚੱਲ ਰਹੀ ਹੈ। ਤੇ ਬਾਕੀ ਜੋ ਪਾਈਪ ਦਾ ਆਹ ਪਾਈਪ ਸਾਰੀ 304 ਗ੍ਰੇਡ ਪਾਈਪ ਹੋਊ। 304 ਗ੍ਰੇਡ ਦਾ ਮਤਲਬ ਹੈ ਇਹਨੂੰ ਜਰ ਨਹੀਂ ਪਊਗੀ, ਬਿਲਕੁਲ ਓਰੀਜਨਲ ਹੋਊ। 202 ਗ੍ਰੇਡ ਹੈ ਜਿਹੜੀ, ਉਹ ਮਿਕਸਿੰਗ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਲੋਹਾ ਮਿਕਸ ਹੁੰਦਾ ਤੇ ਇਹਦੇ ਵਿੱਚ ਮਿਕਸ ਨਹੀਂ ਹੁੰਦਾ। ਤੁਸੀਂ ਬਾਕੀ ਜੋ ਚੁੰਬਕ ਆਪਣੇ ਕੋਲ ਹੁੰਦੀ ਹੈ, ਉਹ ਲਾ ਕੇ ਦੇਖ ਲਿਓ। ਤੇ ਆਪਣਾ ਕਬਜ਼ਾ ਹੋਊਗਾ, ਉਹ ਤੁਹਾਨੂੰ ਦਿਖਾ ਦਿੰਦੇ ਆਪਾਂ ਰੀਅਲ 'ਚ। ਹੁਣ ਇਹ 'ਤੇ ਟੇਪ ਕਰੀ ਹੋਈ ਹੈ, ਕਿਉਂਕਿ ਆਪਾਂ ਇਹ ਕਵਰ ਕਰਤੀਆਂ ਸਾਰੀਆਂ ਵਿੰਡੋਆਂ ਚੁਗਾਠਾਂ। ਤੇ ਤੁਹਾਨੂੰ ਜਿਹੜਾ ਆਪਾਂ ਕਬਜ਼ਾ ਲਾਉਣੇ ਆ, ਉਹ ਵੀ ਦਿਖਾਵਾਂਗੇ। ਸਟੀਲ ਦਾ ਪਿਓਰ ਓਰੀਜਨਲ ਸਟੀਲ ਤੁਹਾਨੂੰ ਚੈੱਕ ਕਰਾਵਾਂਗੇ ਜੋ ਕਬਜ਼ਾ ਲਾਉਣੇ ਆ। ਤੇ ਤੁਸੀਂ ਦੇਖ ਸਕਦੇ ਹੋ ਚੁਗਾਠਾਂ ਜੋ ਸਟਾਕ ਆਪਾਂ ਰੈਡੀ ਕਰਤਾ। ਤੇ ਇਹਦੇ ਵਿੱਚ ਜੋ ਰਸੋਈ ਦੀ ਆ ਗਈ, ਇਹ ਵਿੰਡੋ ਰਸੋਈ ਦੀ ਆ ਗਈ, ਇਹ 3 ਫੁੱਟ ਤੇ 9 ਇੰਚ ਇਹਦੀ ਉਚਾਈ ਹੈ ਤੇ 4 ਫੁੱਟ ਇਹਦੀ ਚੌੜਾਈ ਹੈ। ਤੁਸੀਂ ਚੈੱਕ ਕਰ ਸਕਦੇ ਹੋ ਜੋ ਆਪਣੀ ਰਸੋਈ ਦੀ ਵਿੰਡੋ ਹੈ। ਤੇ ਆਹ ਵਿਦਆਊਟ ਪਾਈਪ ਆ ਗਈ ਵਿੰਡੋ। ਤੇ ਬਾਕੀ ਆਹ ਆਪਣੀ ਆ ਗਈ ਕੂਲਰ ਵਿੰਡੋ। ਆਹ ਕੂਲਰ ਵਿੰਡੋ ਹੈ, ਚੈੱਕ ਕਰੋ, 5 4 ਦੀ, 5 ਫੁੱਟ ਉਚਾਈ ਹੈ ਇਹਦੀ, 4 ਫੁੱਟ ਚੌੜਾਈ ਹੈ। AC size, cooler size okay done ਹੈ। ਤੇ ਬਾਕੀ ਤੁਹਾਨੂੰ ਕਬਜ਼ਾ ਦਿਖਾ ਦਿੰਦੇ ਆ, ਜੋ ਕਬਜ਼ਾ ਆਪਾਂ ਲਾਉਣੇ ਆ। ਜੋ ਕਬਜ਼ਾ ਆਪਾਂ ਲਾਉਣੇ ਆ, MST ਦਾ ਕਬਜ਼ਾ ਆਪਾਂ ਜੋ ਵਰਤਦੇ ਆ, 3 ਇੰਚੀ ਵੀ ਤੇ 4 ਇੰਚੀ ਵੀ ਓਰੀਜਨਲ। ਤੁਸੀਂ ਚੈੱਕ ਕਰੋ, ਪੈਕਿੰਗ ਚੈੱਕ ਕਰੋ ਕਬਜ਼ੇ ਦੀ, ਕਿਸ ਤਰ੍ਹਾਂ ਦੀ ਪੈਕਿੰਗ ਹੁੰਦੀ ਹੈ। ਦੇਖੋ ਡੱਬੀ ਦੇ ਵਿੱਚ ਵਿਦਆਊਟ ਕੋਈ ਐਸੇ ਆਦ ਚੈੱਕ ਕਰੋ ਵਿੱਚ ਇਹਦੇ ਫੁੱਲ ਸੇਫਟੀ ਨਾਲ ਇਹ ਕਬਜ਼ੇ ਦੀ ਜੋ ਪੈਕਿੰਗ ਹੁੰਦੀ ਹੈ। ਤੇ ਸਭ ਤੋਂ ਮੇਨ ਗੱਲ ਕੀ ਹੈ ਇਹਦੀ, ਬੁਸ਼ ਵਾਲਾ ਕਬਜ਼ਾ ਇਹ, ਤੁਸੀਂ ਚੈੱਕ ਕਰ ਸਕਦੇ ਹੋ ਬੁਸ਼ ਵਾਲਾ ਕਬਜ਼ਾ, ਇਹਦੇ ਕੋਈ ਪਿੰਨ ਨਹੀਂ ਹੈਗੀ। ਪਿੰਨ ਵਾਲਾ ਕਬਜ਼ਾ ਜਿਹੜਾ ਕਾਮਯਾਬ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਬਬਲਿੰਗ ਹੈ, ਬਬਲਿੰਗ ਹੁੰਦੀ ਹੈ, ਇਹ 'ਚ ਕੋਈ ਬਬਲਿੰਗ ਨਹੀਂ। ਚੈੱਕ ਕਰੋ ਤੁਸੀਂ, MST ਦਾ ਮੋਹਰ ਲੱਗੀ ਹੋਈ ਹੈ ਬਕਾਇਦਾ MST ਦੀ। ਓਰੀਜਨਲ ਚੀਜ਼, ਓਰੀਜਨਲ ਕੰਮ ਆਪਣਾ ਇੱਕ ਨੰਬਰ ਕੰਮ ਹੋਊਗਾ। ਤੇ ਜੇ ਤੁਸੀਂ ਕਹਿੰਦੇ ਹੋ ਵੀ ਕਬਜ਼ਾ ਇਹ ਵੀ ਸਟੀਲ ਦਾ ਹੀ ਆ, ਆਹ ਚੈੱਕ ਕਰੋ ਸਟੀਲ ਦਾ ਕਬਜ਼ਾ, ਇਹ ਵਿਦਆਊਟ ਪਾਲਸ਼ ਵਾਲਾ ਹੈ, ਸਟੀਲ ਦਾ, ਇਹ ਪਿੰਨ ਵਾਲਾ ਕਬਜ਼ਾ ਆ ਗਿਆ। ਇਹ ਆਪਾਂ ਚੀਜ਼ ਲਾਉਂਦੇ ਨਹੀਂ, ਕਿਉਂਕਿ ਅਗਲੇ ਨੂੰ ਦਿਖਾਉਣਾ ਆਪਣੀ ਜ਼ਿੰਮੇਵਾਰੀ ਹੈ ਜੀ। MST ਦਾ ਕਬਜ਼ਾ ਆਪਾਂ ਵਰਤਦੇ ਹਾਂ, ਓਰੀਜਨਲ ਚੀਜ਼ ਜਮਾਂ ਓਰੀਜਨਲ ਤੁਹਾਨੂੰ ਜੋ ਵੈਰਾਈਟੀ ਮਿਲੂਗੀ ਆਪਣੇ ਕੋਲੋਂ। ਆਹ ਕੁਕਣਾ ਮਿਸਤਰੀ ਹੈ ਤੇ ਬਾਕੀ ਇਹ ਦੱਸਣਗੇ ਗੱਲਬਾਤ। ਚੁਗਾਠਾਂ ਤੁਹਾਡੀਆਂ ਜੀ? ਇਹ ਥੋੜ੍ਹਾ ਜਿਹਾ ਮਿਸਤਰੀ, ਇਹ ਥੋੜ੍ਹਾ ਜਿਹਾ ਬੋਲਦਾ ਘੱਟ ਹੈ, ਕੰਮ ਕਰਦਾ ਆਪਣੇ ਨਾਲ। ਤੇ ਕਰੋ ਚੈੱਕ, ਤੇ ਬਾਕੀ ਤੁਹਾਨੂੰ ਸਾਰੀ ਡਿਟੇਲ ਦੇ ਹੀ ਦਿੱਤੀ। ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ ਆਪਾਂ, ਜੋ ਵਜਨ ਬਾਰੇ ਸਾਰਾ ਦੱਸਤਾ, 700 ਗ੍ਰਾਮ 18 ਗੇਜ 'ਚ ਵਜਨ ਹੁੰਦਾ। ਤੇ ਜੇ ਆਪਾਂ 16 ਗੇਜ ਦੀ ਲਾਈਏ ਤਾਂ ਉਹਦੇ 'ਚ 850, 800 ਤੇ 900 ਗ੍ਰਾਮ ਫੁੱਟ ਦੇ ਵਿੱਚ। ਤੇ ਬਾਕੀ ਤੁਹਾਨੂੰ ਕਬਜ਼ਿਆਂ ਬਾਰੇ ਦਿੱਤੀ ਹੈ, ਜੋ ਆਪਾਂ ਕਬਜ਼ਾ ਲਾਉਣੇ, MST ਦਾ ਕਬਜ਼ਾ ਲਾਉਣੇ ਬੁਸ਼ ਵਾਲਾ।
ਵਿਦਆਊਟ ਪਿੰਨ ਹੋਊ ਇਹਦੇ, ਚੈੱਕ ਕਰੋ, ਇਹ 'ਚ ਕੋਈ ਚੱਲ ਨਹੀਂ ਹੋਊਗੀ। ਆਹ ਕਬਜ਼ਾ ਹੈ ਸਟੀਲ ਦਾ, ਇਹ ਪਾਲਿਸ਼ ਵਾਲਾ ਓਰੀਜਨਲ ਹੈ। ਤੇ ਆਹ ਚੈੱਕ ਕਰ ਲਓ ਤੁਸੀਂ, ਇਹ ਬਿਨਾਂ ਪਾਲਿਸ਼ ਤੋਂ ਹੈ, ਸਟੀਲ ਦਾ ਵੀ ਤੇ ਪਰ ਇਹ ਪਿੰਨ ਵਾਲਾ ਕਬਜ਼ਾ। ਇਹ ਥੋੜ੍ਹੇ ਟਾਈਮ ਬਾਅਦ ਜੋ ਇਹਦੀ ਸ਼ਿਕਾਇਤ ਆਉਂਦੀ ਹੈ। ਤੇ ਜੋ ਆਪਾਂ ਕਬਜ਼ਾ ਲਾਉਣੇ MST ਦੀ ਲਾਉਣੇ ਆ, 3 ਇੰਚੀ ਵੀ ਤੇ 4 ਇੰਚੀ ਵੀ। ਤੇ ਸਾਰਾ ਤੁਹਾਨੂੰ ਜੋ ਜਾਣਕਾਰੀ ਡਿਟੇਲ ਦੇਤੀ। ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ ਜੀ।